ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਸਾਡੇ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਆਏ ਆ। ਅਸੀਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਲੇਕਿਨ ਉਹਨਾਂ ਨੇ ਕਿਹਾ ਕਿ ਆਪਣੇ ਪੇਕੇ ਪਿੰਡਾਂ ਦੇ ਪੇਕਿਆਂ ਦੇ ਵਿੱਚ ਵਾਪਸੀ ਕਰੋ। ਇਹ ਪੇਕੇ ਨਹੀਂ, ਇਹ ਸਾਡੀ ਜਨਮ ਭੂਮੀ ਆ। ਅਸੀਂ ਸਾਰੇ ਹੀ ਵਿਦੇਸ਼ਾਂ ਦੇ ਵਿੱਚ ਜਿਹੜੇ ਪੰਜਾਬੀ ਵੀਰ ਜਿੱਥੇ ਜਿੱਥੇ ਵੀ ਵੱਸਦੇ ਆ, ਅਸੀਂ ਉਹਨਾਂ ਨੂੰ ਜ਼ਰੂਰ ਕਹਾਂਗੇ ਕਿ ਤੁਸੀਂ ਪੰਜਾਬ ਵਾਲੇ ਪਾਸੇ ਨੂੰ ਕੂਚ ਕਰੋ। ਲੇਕਿਨ ਉਸ ਤੋਂ ਪਹਿਲਾਂ ਸਾਨੂੰ ਇੰਜ ਚਾਹੀਦਾ ਹੈਗਾ ਕਿ ਜੋ ਪੰਜਾਬ ਦੇ ਮੌਜੂਦਾ ਹਾਲਾਤ ਆ ਜਾਂ ਜੋ ਪੰਜਾਬ ਦੀ ਬੇਰੁਜ਼ਗਾਰੀ ਹੈ ਜਾਂ ਜਿਸ ਤਰ੍ਹਾਂ ਇਸ ਵੇਲੇ ਕਾਲਜ ਯੂਨੀਵਰਸਿਟੀਆਂ ਖੰਡਰ ਹੋਣ ਦੇ ਕਗਾਰ ਦੇ ਉੱਤੇ ਆ, ਬੇਬਸ ਮਾਂ-ਬਾਪ ਜਿਹੜੇ ਹੈਗੇ ਆ ਉਹ ਆਪਣੇ ਬੱਚਿਆਂ ਨੂੰ ਵਿਦੇਸ਼ਾਂ 'ਚ ਭੇਜ ਰਹੇ ਹੈਗੇ ਆ, ਉਹਨਾਂ ਨੂੰ ਰੋਕਣ ਦੇ ਵਾਸਤੇ ਅਸੀਂ ਇਹਨਾਂ ਨੂੰ ਤੇ ਬੁਲਾ ਰਹੇ ਹਾਂ, ਜਿਹੜੇ ਇੱਥੋਂ ਜਾ ਰਹੇ ਹੈਗੇ ਉਹਨਾਂ ਨੂੰ ਕਿਸ ਤਰ੍ਹਾਂ ਰੋਕਣਾ, ਕਿਉਂਕਿ ਉਹ ਜਿਹੜਾ ਸਾਡਾ ਇੱਕ ਜਿਹਨੂੰ ਕਹਿੰਦੇ ਨਾ ਕਿ ਬਹੁਤ ਹੀ ਤੇਜ਼ ਦਿਮਾਗ, ਤੇਜ਼ ਤਰਾਰ ਦਿਮਾਗ ਸਾਡਾ ਜਿਹੜਾ ਉਹ ਬ੍ਰੇਨ ਸਾਡਾ ਬਾਹਰ ਨੂੰ ਡਰੇਨ ਹੋ ਰਿਹਾ, ਉਹਨੂੰ ਰੋਕਣ ਦੀ ਜ਼ਰੂਰਤ ਹੈ। ਯਾਨੀ ਕਿ ਬਾਹਰ ਵਾਲੇ ਬਹੁਤ ਸਿਆਣੇ ਆ, ਕਿਉਂਕਿ ਬਾਹਰ ਵਾਲਿਆਂ ਨੂੰ ਕੋਈ ਹੁਣ ਸਮਝਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਉਹਨਾਂ ਦੀ ਜਨਮ ਭੂਮੀ ਆ, ਉਹਨਾਂ ਨੇ ਆਉਣਾ।
ਮੇਰਾ ਨਾਮ ਮਨਜੀਤ ਸਿੰਘ ਨਿੱਝਰ। I'm senior NRI coordinator and also member of yeah, no, it's a great initiative. Actually ਜਿਹੜਾ ਪ੍ਰੈਕਟੀਕਲੀ ਹੋਣਾ ਚਾਹੀਦਾ। ਪੰਜਾਬ ਨੂੰ ਗਲੋਬਲੀ ਕਨੈਕਟੀਵਿਟੀ ਦੀ ਬਹੁਤ ਲੋੜ ਆ ਤੇ ਜਿਹੜਾ ਸਾਡਾ NRI department ਆ ਤੇ ਨਾਲੇ ਪੰਜਾਬ ਸਰਕਾਰ ਆ, ਆਊਟਰੀਚ ਕਰਨਾ ਚਾਹੀਦਾ ਸਾਨੂੰ ਬਾਹਰਲੇ ਮੁਲਕਾਂ 'ਚ ਜਾ ਕੇ, ਜਿਵੇਂ ਬਾਕੀ ਦੀਆਂ ਸਟੇਟਾਂ, ਮੱਧ ਪ੍ਰਦੇਸ਼ ਆ, ਰਾਜਸਥਾਨ ਆ, ਵਾਈਬ੍ਰੈਂਟ ਰਾਜਸਥਾਨ, ਸੋ ਮਹਾਰਾਸ਼ਟਰਾ ਜਾ ਕੇ ਕਰਦਾ ਹੈਗਾ, ਸਾਨੂੰ ਵੀ ਉੱਥੇ ਜਾ ਕੇ ਸਾਡੇ ਐਕਸਪੋ, ਸਾਡੇ ਰੋਡ ਸ਼ੋਅ ਕਰਨੇ ਚਾਹੀਦੇ ਆ ਤਾਂ ਕਿ not just Punjabi diaspora ਔਰ ਇੰਡੀਅਨ ਡਾਇਸਪੋਰਾ, ਜਿਹੜੀਆਂ ਸਾਡੀਆਂ ਮਲਟੀਨੈਸ਼ਨਲ ਕੰਪਨੀਆਂ ਨੇ ਉਹ ਆਉਣ ਤੇ ਸਾਡੀ ਜਿਹੜੀ ਕਨੈਕਟੀਵਿਟੀ ਆ, ਮੈਂ from UK, I'm from UK, ਤੇ ਉਹ ਸਾਡੀ ਜਿਹੜੀ ਕਨੈਕਟੀਵਿਟੀ ਹੈ UK ਨਾਲ, ਫ੍ਰੀ ਟ੍ਰੇਡ ਐਗਰੀਮੈਂਟ ਹੋ ਰਿਹਾ, ਬਹੁਤ ਓਪਰਚੁਨਿਟੀਜ਼ ਆ, ਪਰ ਸਾਨੂੰ ਉਹਦੇ ਵਿੱਚ ਆਊਟਰੀਚ ਕਰਨਾ ਪੈਣਾ। ਤੇ ਮੈਂ ਤਾਂ as a senior coordinator already I'm working on it. I'm also member of High Powered Investment Committee. So ਅਸੀਂ ਕੰਮ ਕਰ ਰਹੇ ਹਾਂ with British High Commission as well, DBT as well, ਕਿ ਤਾਂ ਕਿ ਦੋਨਾਂ ਦੇਸ਼ਾਂ ਨੂੰ ਫਾਇਦਾ ਹੋਵੇ। ਅੱਜ ਯੂਕੇ ਦੀਆਂ ਕੰਪਨੀਆਂ ਇੰਡੀਆ ਦੇ ਵਿੱਚ ਅਸੀਂ ਚਾਹੁੰਦੇ ਇਨਵੈਸਟ ਕਰਨ, at the same time India ਦੀ ਕੰਪਨੀਆਂ ਆਲਰੇਡੀ ਯੂਕੇ ਵਿੱਚ ਬਹੁਤ ਇਨਵੈਸਟਮੈਂਟ ਕੀਤੀ ਹੋਈ ਹੈ। NRIs ਦੇ ਮਾਮਲੇ 'ਚ ਜਿਹੜੀ ਪਹਿਲਾਂ ਇਨਵੈਸਟਮੈਂਟ ਬਹੁਤ ਹੋ ਚੁੱਕੀ ਆ, ਮੈਂ ਦੁਆਬੇ ਰੀਜਨ ਤੋਂ ਆ ਜੀ, ਤੇ ਬਹੁਤ ਜਿਹੜੀਆਂ ਕੋਠੀਆਂ ਬਣੀਆਂ NRI ਦੇ ਸਰਮਾਏ ਨਾਲ ਬਣੀਆਂ ਹੋਈਆਂ, ਤੇ ਉਹਨੂੰ ਪ੍ਰੋਟੈਕਟ ਕਰਨ ਦੀ ਜ਼ਰੂਰਤ ਆ। NRI ਦਾ ਵੈਲਫੇਅਰ, NRI the safety and security, ਸਾਡੀ ਨੈਕਸਟ ਜਨਰੇਸ਼ਨ ਨੂੰ ਨਾਲ ਜੋੜਨ ਦੀ ਲੋੜ ਆ ਤਾਂ ਕਿ ਬੱਚੇ ਆਪਣੇ ਆਪ ਆ ਸਕਣ, ਸੇਫ ਫੀਲ ਕਰਨ। ਸਾਡਾ ਸਿਸਟਮ ਕ੍ਰੀਏਟ ਕਰਨ ਦੀ ਲੋੜ ਹੈ ਇੱਥੇ, ਫਿਰ ਹੀ ਇਨਵੈਸਟਮੈਂਟ ਆਏਗੀ। ਕੌਨਫੀਡੈਂਸ ਬਣਾਉਣ ਦੀ ਲੋੜ ਆ, ਉਹਦੇ ਤੇ ਕੰਮ ਕਰ ਰਹੇ ਆ, ਕੰਮ ਜਾਰੀ ਆ ਤੇ ਬਹੁਤ ਵਧੀਆ ਅੱਜ ਮੀਟਿੰਗ ਹੋਈ ਆ ਤੇ NRI ਦੇ ਮਸਲੇ ਵੀ ਹੱਲ ਹੋ ਰਹੇ ਨੇ ਤੇ it's a great start. ਬਹੁਤ ਵਧੀਆ ਸਰਕਾਰ ਕੰਮ ਕਰ ਰਹੀ ਹੈ। Thank you, thank you.